ਤਾਂ ED ਵੱਲੋਂ ਕ੍ਰਿਕਟਰ ਯੁਵਰਾਜ ਸਿੰਘ ਤੇ ਸ਼ਿਕੰਜਾ ਕੱਸਿਆ ਗਿਆ ਹੈ। ਅੱਜ ED ਵੱਲੋਂ ਕ੍ਰਿਕਟਰ ਯੁਵਰਾਜ ਸਿੰਘ ਨੂੰ ਤਲਬ ਕੀਤਾ ਗਿਆ ਹੈ। ਇਹ ਪੂਰਾ ਮਾਮਲਾ ਮਨੀ ਲਾਂਡਰਿੰਗ ਦਾ ਸਾਹਮਣੇ ਆਇਆ ਹੈ। ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਕ੍ਰਿਕਟਰ ਯੁਵਰਾਜ ਸਿੰਘ ਨੂੰ ED ਨੇ ਤਲਬ ਕੀਤਾ ਹੈ। ਜੀ ਹਾਂ, ਇਹ ਪੂਰਾ ਮਾਮਲਾ ਜੋ ਕਿ ਹੈ ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਨੂੰ ਲੈ ਕੇ ਸਾਹਮਣੇ ਆਇਆ ਹੈ। ਜਿਹੜੇ ਅਦਾਕਾਰ ਅਤੇ ਕ੍ਰਿਕਟਰ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਤੇ ED ਦਾ ਇੱਕ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ, ਸ਼ਿਕੰਜਾ ਕੱਸਿਆ ਗਿਆ ਹੈ। ਸਾਬਕਾ ਕ੍ਰਿਕਟਰ ਰੋਬਿਨ ਉਥੱਪਾ ਤੋਂ ਵੀ ED ਨੇ ਇੱਕ ਲੰਬੀ ਪੁੱਛਗਿੱਛ ਕੀਤੀ ਸੀ। ਦਿੱਲੀ ਦੇ ਮੁੱਖ ਦਫ਼ਤਰ ਵਿੱਚ ਉਹਨਾਂ ਤੋਂ ਲਗਭਗ 5 ਤੋਂ 6 ਘੰਟੇ ਤੱਕ ਪੁੱਛਗਿੱਛ ਕੀਤੀ ਗਈ ਸੀ ਤੇ ਅੱਜ ਜੋ ਕਿ ਹੈ ਕ੍ਰਿਕਟਰ ਯੁਵਰਾਜ ਸਿੰਘ ਨੂੰ ED ਨੇ ਬੁਲਾਇਆ ਹੈ ਆਪਣੇ ਮੁੱਖ ਦਫ਼ਤਰ ਦਿੱਲੀ ਵਿਖੇ ਤੇ ਇੰਜ ਜਾਪਦਾ ਹੈ ਕਿ ਲਗਾਤਾਰ 5 ਤੋਂ 6 ਘੰਟੇ ਜਾਂ ਉਸ ਤੋਂ ਵੱਧ ਸਮੇਂ ਦੀ ਜੋ ਕਿ ਹੈ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤੇ ਭਲਕੇ ਸੋਨੂ ਸੂਦ, ਜੀ ਹਾਂ, ਅਦਾਕਾਰ ਸੋਨੂ ਸੂਦ ਨੂੰ ਵੀ ਤਲਬ ਕੀਤਾ ਹੈ, 24 ਸਤੰਬਰ ਤੱਕ ਤਲਬ ਕੀਤਾ ਗਿਆ ਹੈ। ਜਿਹੜੇ ਕ੍ਰਿਕਟਰ ਅਤੇ ਅਦਾਕਾਰ ਜੋ ਕਿ ਇਸ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਤੇ ED ਨੇ ਇੱਕ ਵੱਡਾ ਸ਼ਿਕੰਜਾ ਕੱਸਿਆ ਹੈ, ਸਭ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਕ੍ਰਿਕਟਰ ਸੁਰੇਸ਼ ਰੈਨਾ, ਸ਼ਿਖਰ ਧਵਨ ਅਤੇ ਭੱਜੀ ਨੂੰ ਵੀ ਜੋ ਕਿ ED ਵੱਲੋਂ ਤਲਬ ਕੀਤਾ ਗਿਆ ਸੀ ਤੇ ਪੁੱਛਗਿੱਛ ਕੀਤੀ ਗਈ ਸੀ। ਦਰਅਸਲ ਮਾਮਲਾ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰਨ ਦਾ ਹੈ, ਇੱਕ ਮਨੀ ਲਾਂਡਰਿੰਗ ਦਾ ਮਾਮਲਾ ਸਾਹਮਣੇ ਆ ਰਿਹਾ ਤੇ ਇੰਜ ਜਾਪਦਾ ਹੈ ਅੱਜ ਜਦੋਂ ED ਵੱਲੋਂ ਯੁਵਰਾਜ ਸਿੰਘ ਨੂੰ ਤਲਬ ਕੀਤਾ ਗਿਆ ਤਾਂ ਇਹ ਜੋ ਕਾਰਵਾਈ ਹੈ, ਇਹ ਜੋ ਪੁੱਛਗਿੱਛ ਹੈ, ਲੰਬੇ ਸਮੇਂ ਤੱਕ ਚੱਲੇਗੀ। ਬੀਤੇ ਦਿਨੀ ਜਦੋਂ ਰੋਬਿਨ ਉਥੱਪਾ ਤੋਂ ਪੁੱਛਗਿੱਛ ਕੀਤੀ ਗਈ ਸੀ ਤਾਂ ਜਾਣਕਾਰੀ ਮੁਤਾਬਿਕ 5 ਤੋਂ 6 ਘੰਟੇ ਜੋ ਕਿ ਹੈ ਪੁੱਛਗਿੱਛ ਕੀਤੀ ਗਈ ਸੀ। ਦਰਅਸਲ ਜੋ ਅੱਜਕੱਲ ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਜਿਹੜੇ ਵੀ ਅਦਾਕਾਰ ਜਾਂ ਜਿਹੜੇ ਵੀ ਕ੍ਰਿਕਟਰ ਕਰ ਰਹੇ ਨੇ, ਉਹਨਾਂ ਤੋਂ ED ਤੇ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਸ਼ਿਕੰਜਾ ਕੱਸਿਆ ਜਾ ਰਿਹਾ, ਚਾਹੇ ਉਹ ਕ੍ਰਿਕਟਰ ਲੈ ਲਓ, ਚਾਹੇ ਉਹ ਅਦਾਕਾਰ ਲੈ ਲਓ, ਤੇ ਸਭ ਤੇ ਜੋ ਕਿ ਹੈ ED ਵੱਲੋਂ ਵੱਡੀ ਕਾਰਵਾਈ ਹੋਏਗੀ। ਤੇ ਭਲਕੇ ਸੋਨੂ ਸੂਦ, ਜੀ ਹਾਂ, ਅਦਾਕਾਰ ਸੋਨੂ ਸੂਦ ਤੇ ਵੀ ਜੋ ਕਿ ED ਨੇ ਸ਼ਿਕੰਜਾ ਕੱਸਿਆ ਹੈ ਤੇ ਆਪਣੇ ਮੁੱਖ ਦਫ਼ਤਰ ਦਿੱਲੀ ਵਿਖੇ ਸੋਨੂ ਸੂਦ ਨੂੰ ਵੀ ਤਲਬ ਕੀਤਾ ਹੈ। ਤੇ ਇਸ ਵੇਲੇ ਸਭ ਤੋਂ ਅਹਿਮ ਖਬਰ, ਅੱਜ ਕ੍ਰਿਕਟਰ ਯੁਵਰਾਜ ਸਿੰਘ ਜੋ ਕਿ ਹੈ ED ਦੇ ਮੁੱਖ ਦਫ਼ਤਰ ਜਾਣਗੇ, ਸਾਹਮਣੇ ਪੇਸ਼ ਹੋਣਗੇ ਤੇ ਵੱਡੀ ਕਾਰਵਾਈ ਤੇ ਵੱਡੀ ਪੁੱਛਗਿੱਛ ਜੋ ਕਿ ਹੈ ਕੀਤੀ ਜਾ ਸਕਦੀ ਹੈ। ਦਰਅਸਲ ਇਹ ਸਾਰਾ ਮਾਮਲਾ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਸ਼ਨ ਕਰਨ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤਾਂ ED ਵੱਲੋਂ ਕ੍ਰਿਕਟਰ ਯੁਵਰਾਜ ਸਿੰਘ ਤੇ ਸ਼ਿਕੰਜਾ ਕੱਸਿਆ ਗਿਆ ਹੈ। ਅੱਜ ED ਵੱਲੋਂ ਕ੍ਰਿਕਟਰ ਯੁਵਰਾਜ ਸਿੰਘ ਨੂੰ ਤਲਬ ਕੀਤਾ ਗਿਆ ਹੈ। ਇਹ ਪੂਰਾ ਮਾਮਲਾ ਮਨੀ ਲਾਂਡਰਿੰਗ ਦਾ ਸਾਹਮਣੇ ਆਇਆ ਹੈ। ਇਸ ਵੇਲੇ ਦੀ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਕ੍ਰਿਕਟਰ ਯੁਵਰਾਜ ਸਿੰਘ ਨੂੰ ED ਨੇ ਤਲਬ ਕੀਤਾ ਹੈ। ਜੀ ਹਾਂ, ਇਹ ਪੂਰਾ ਮਾਮਲਾ ਜੋ ਕਿ ਹੈ ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਨੂੰ ਲੈ ਕੇ ਸਾਹਮਣੇ ਆਇਆ ਹੈ। ਜਿਹੜੇ ਅਦਾਕਾਰ ਅਤੇ ਕ੍ਰਿਕਟਰ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਤੇ ED ਦਾ ਇੱਕ ਵੱਡੀ ਕਾਰਵਾਈ ਸਾਹਮਣੇ ਆ ਰਹੀ ਹੈ, ਸ਼ਿਕੰਜਾ ਕੱਸਿਆ ਗਿਆ ਹੈ। ਸਾਬਕਾ ਕ੍ਰਿਕਟਰ ਰੋਬਿਨ ਉਥੱਪਾ ਤੋਂ ਵੀ ED ਨੇ ਇੱਕ ਲੰਬੀ ਪੁੱਛਗਿੱਛ ਕੀਤੀ ਸੀ। ਦਿੱਲੀ ਦੇ ਮੁੱਖ ਦਫ਼ਤਰ ਵਿੱਚ ਉਹਨਾਂ ਤੋਂ ਲਗਭਗ 5 ਤੋਂ 6 ਘੰਟੇ ਤੱਕ ਪੁੱਛਗਿੱਛ ਕੀਤੀ ਗਈ ਸੀ। ਤੇ ਅੱਜ ਜੋ ਕਿ ਹੈ ਕ੍ਰਿਕਟਰ ਯੁਵਰਾਜ ਸਿੰਘ ਨੂੰ ED ਨੇ ਬੁਲਾਇਆ ਹੈ ਆਪਣੇ ਮੁੱਖ ਦਫ਼ਤਰ ਦਿੱਲੀ ਵਿਖੇ ਤੇ ਇੰਜ ਜਾਪਦਾ ਹੈ ਕਿ ਲਗਾਤਾਰ 5 ਤੋਂ 6 ਘੰਟੇ ਜਾਂ ਉਸ ਤੋਂ ਵੱਧ ਸਮੇਂ ਦੀ ਜੋ ਕਿ ਹੈ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤੇ ਭਲਕੇ ਸੋਨੂ ਸੂਦ, ਜੀ ਹਾਂ, ਅਦਾਕਾਰ ਸੋਨੂ ਸੂਦ ਨੂੰ ਵੀ ਤਲਬ ਕੀਤਾ ਹੈ, 24 ਸਤੰਬਰ ਤੱਕ ਤਲਬ ਕੀਤਾ ਗਿਆ ਹੈ। ਜਿਹੜੇ ਕ੍ਰਿਕਟਰ ਅਤੇ ਅਦਾਕਾਰ ਜੋ ਕਿ ਇਸ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰ ਰਹੇ ਨੇ, ਉਹਨਾਂ ਤੇ ED ਨੇ ਇੱਕ ਵੱਡਾ ਸ਼ਿਕੰਜਾ ਕੱਸਿਆ ਹੈ, ਸਭ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਕ੍ਰਿਕਟਰ ਸੁਰੇਸ਼ ਰੈਨਾ, ਸ਼ਿਖਰ ਧਵਨ ਅਤੇ ਭੱਜੀ ਨੂੰ ਵੀ ਜੋ ਕਿ ED ਵੱਲੋਂ ਤਲਬ ਕੀਤਾ ਗਿਆ ਸੀ ਤੇ ਪੁੱਛਗਿੱਛ ਕੀਤੀ ਗਈ ਸੀ। ਦਰਅਸਲ ਮਾਮਲਾ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਟ ਕਰਨ ਦਾ ਹੈ, ਇੱਕ ਮਨੀ ਲਾਂਡਰਿੰਗ ਦਾ ਮਾਮਲਾ ਸਾਹਮਣੇ ਆ ਰਿਹਾ ਤੇ ਇੰਜ ਜਾਪਦਾ ਹੈ ਅੱਜ ਜਦੋਂ ED ਵੱਲੋਂ ਯੁਵਰਾਜ ਸਿੰਘ ਨੂੰ ਤਲਬ ਕੀਤਾ ਗਿਆ ਤਾਂ ਇਹ ਜੋ ਕਾਰਵਾਈ ਹੈ, ਇਹ ਜੋ ਪੁੱਛਗਿੱਛ ਹੈ, ਲੰਬੇ ਸਮੇਂ ਤੱਕ ਚੱਲੇਗੀ। ਬੀਤੇ ਦਿਨੀ ਜਦੋਂ ਰੋਬਿਨ ਉਥੱਪਾ ਤੋਂ ਪੁੱਛਗਿੱਛ ਕੀਤੀ ਗਈ ਸੀ ਤਾਂ ਜਾਣਕਾਰੀ ਮੁਤਾਬਿਕ 5 ਤੋਂ 6 ਘੰਟੇ ਜੋ ਕਿ ਹੈ ਪੁੱਛਗਿੱਛ ਕੀਤੀ ਗਈ ਸੀ। ਦਰਅਸਲ ਜੋ ਅੱਜਕੱਲ ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਜਿਹੜੇ ਵੀ ਅਦਾਕਾਰ ਜਾਂ ਜਿਹੜੇ ਵੀ ਕ੍ਰਿਕਟਰ ਕਰ ਰਹੇ ਨੇ, ਉਹਨਾਂ ਤੋਂ ED ਤੇ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਸ਼ਿਕੰਜਾ ਕੱਸਿਆ ਜਾ ਰਿਹਾ, ਚਾਹੇ ਉਹ ਕ੍ਰਿਕਟਰ ਲੈ ਲਓ, ਚਾਹੇ ਉਹ ਅਦਾਕਾਰ ਲੈ ਲਓ, ਤੇ ਸਭ ਤੇ ਜੋ ਕਿ ਹੈ ED ਵੱਲੋਂ ਵੱਡੀ ਕਾਰਵਾਈ ਹੋਏਗੀ। ਤੇ ਭਲਕੇ ਸੋਨੂ ਸੂਦ, ਜੀ ਹਾਂ, ਅਦਾਕਾਰ ਸੋਨੂ ਸੂਦ ਤੇ ਵੀ ਜੋ ਕਿ ED ਨੇ ਸ਼ਿਕੰਜਾ ਕੱਸਿਆ ਹੈ ਤੇ ਆਪਣੇ ਮੁੱਖ ਦਫ਼ਤਰ ਦਿੱਲੀ ਵਿਖੇ ਸੋਨੂ ਸੂਦ ਨੂੰ ਵੀ ਤਲਬ ਕੀਤਾ ਹੈ। ਤੇ ਇਸ ਵੇਲੇ ਸਭ ਤੋਂ ਅਹਿਮ ਖਬਰ, ਅੱਜ ਕ੍ਰਿਕਟਰ ਯੁਵਰਾਜ ਸਿੰਘ ਜੋ ਕਿ ਹੈ ED ਦੇ ਮੁੱਖ ਦਫ਼ਤਰ ਜਾਣਗੇ, ਸਾਹਮਣੇ ਪੇਸ਼ ਹੋਣਗੇ ਤੇ ਵੱਡੀ ਕਾਰਵਾਈ ਤੇ ਵੱਡੀ ਪੁੱਛਗਿੱਛ ਜੋ ਕਿ ਹੈ ਕੀਤੀ ਜਾ ਸਕਦੀ ਹੈ। ਦਰਅਸਲ ਇਹ ਸਾਰਾ ਮਾਮਲਾ ਆਨਲਾਈਨ ਸੱਟੇਬਾਜ਼ੀ ਐਪ ਨੂੰ ਪ੍ਰਮੋਸ਼ਨ ਕਰਨ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ।